ਪੁੱਤ, ਉਹ ਤੇ ਗੱਲ ਠੀਕ ਆ ਵੀ ਤੂੰ ਵੱਡਾ ਵਾ, ਘਰ ਦੀ ਜ਼ਿੰਮੇਵਾਰੀ ਤੇਰੇ ਕੋਲ ਆ, ਸਾਰਾ ਤੂੰ ਕਾਰੋਬਾਰ ਸਾਂਭਣ ਡਿਆ। ਵੇਖ, ਮੇਰੀ ਪੈਨਸ਼ਨ ਆ, ਉਹ ਵੀ ਤੇਰੇ ਕੋਲ ਆ।
ਹੂੰ
ਮੈਨੂੰ ਪਤਾ ਵੀ ਤੂੰ ਗਲਤ ਨਹੀਂਗਾ, ਚੰਗੇ ਥਾਂ ਹੀ ਵਰਤਣਾ।
ਹੂੰ ਹੂੰ
ਪਰ ਪੁੱਤ, ਗੱਲ ਇੱਕ ਇਹ ਆ, ਕੱਲ ਨੂੰ ਜਦੋਂ ਆਪਾਂ ਵਿਆਹ ਕੀਤਾ, ਬਗਾਨੀ ਆ ਗਈ, ਅਗਲੀ ਨੇ ਆਖਣਾ ਵੀ ਸਭ ਕੁਝ ਤੇ ਉਹਨਾਂ ਸਾਂਭਿਆ ਤੇ ਤੇਰਾ ਕੀ ਆ?
ਹੂੰ ਹੂੰ
ਤੇਰਾ ਕੋਈ ਆਪਣਾ ਵੀ ਤੇ ਸਟੈਂਡ ਹੋਣਾ ਚਾਹੀਦਾ ਨਾ, ਕੋਈ ਕਾਰੋਬਾਰ ਵੱਖਰਾ ਹੋਣਾ ਚਾਹੀਦਾ ਨਾ। ਇਹ ਤਰ੍ਹਾਂ ਨਹੀਂ ਅਗਲੀਆਂ ਖਲੋਂਦੀਆਂ ਵੀ ਇਹ ਭਰਾ ਦੇ ਸਿਰ ਤੇ, ਭਰਜਾਈ ਦੇ ਸਿਰ ਤੇ।
ਚਲੋ ਕੋਈ ਨਹੀਂ, ਆ ਲੈਣ ਦੋ ਅਮਨ ਨੂੰ, ਮੈਂ ਅਮਨ ਨਾਲ ਗੱਲ ਕਰਦਾ ਵਾਂ। ਆਉਣ ਵਾਲੀ ਦਾ ਤਾਂ ਬਾਅਦ ਚ ਵੇਖਾਂ, ਪਹਿਲਾਂ ਅਮਨ ਨਾਲ ਤੇ ਗੱਲ ਕਰ ਲਾਂ।
ਠੀਕ।
ਉਹ ਕੀ ਕਹਿੰਦਾ ਵਾ। ਅਮਨ ਨੂੰ ਆਵਾਜ਼, ਅਮਨ ਯਾਰ, ਇਹਨੂੰ ਆਵਾਜ਼ ਦਿੱਤੀ, ਪਤਾ ਨਹੀਂ ਫੋਨ ਤੇ ਹੀ ਲੱਗਾ ਰਹਿੰਦਾ ਵਾ, ਇਹਨੂੰ ਸੁਣਦਾ ਹੀ ਘੱਟ ਆ ਜਾਪਦਾ।
ਹਾਂਜੀ।
ਆ ਜਾ ਭਰਾਵਾ, ਕਦੋਂ ਦੀਆਂ ਆਵਾਜ਼ਾਂ ਮਾਰਨ ਦੇ ਤੈਨੂੰ।
ਹਾਂਜੀ।
ਆ ਮੰਮੀ ਕੀ ਕਹਿੰਦੇ ਆ? ਆ ਕੀ ਤੂੰ ਨਵਾਂ ਪਖੰਡ ਸ਼ੁਰੂ ਕਰ ਲਿਆ ਹੁਣ, ਕਾਰੋਬਾਰ ਵੱਖਰਾ ਕਰਨਾ ਵਾ। ਸਾਂਝੇ ਕਾਰੋਬਾਰ ਨੂੰ ਕੀ ਹੈ?
ਤੁਸੀਂ ਆਪੇ ਤੇ ਕਹਿੰਦੇ ਰਹਿੰਦੇ ਕੰਮ ਕਰ ਲਾ, ਕੰਮ ਕਰ ਲਾ।
ਤੇ
ਨਾਲੇ ਮੈਂ ਕੁਛ ਮਾੜਾ ਥੋੜੀ ਕਹਿਣਾ, ਮੈਂ ਉਹ ਕਹਿੰਦਾ ਕੰਮ ਕਰਾ ਕੇ ਦਿਓ ਮੈਨੂੰ।
ਮੈਂ ਥੋੜਾ ਕਰਾ ਕੇ ਦੇਣਾ ਵਾ ਕੰਮ, ਕਰਨਾ ਤੇ ਆਪਣੇ ਸਿਰ ਤੇ ਕਰ। ਸਾਰੀ ਉਮਰ ਵਿਹਲੀਆਂ ਖਾਧੀਆਂ, ਉਦੋਂ ਪੈਸੇ ਜੋੜ ਲੈਂਦਾ ਚਾਰ, ਕੋਈ ਨੌਕਰੀਆਂ ਨੌਕਰੀ ਕਰ ਲੈਂਦਾ।
ਭਾਈ, ਬਿਜ਼ਨਸ ਹੁਣ ਸਾਂਝਾ ਵਾ ਤੇ ਮੈਨੂੰ ਵੀ ਕਰਵਾ ਕੇ ਦਿਓ ਨਾ।
ਤੇ ਜਿਹੜਾ ਸਾਂਝਾ ਉਹ ਤੇ ਸਾਂਝਾ ਹੈਗਾ ਹੀ ਆ, ਜਿਹੜਾ ਤੂੰ ਵੱਖਰਾ ਖੋਲਣਾ ਨਾ ਆਪਣੇ ਕੋਲੋਂ ਕਰ।
ਮੈਂ ਆਪਣੇ ਕੋਲੋਂ ਕਿੱਥੋਂ ਕਰ ਦੇਣਾ? ਮੰਮੀ, ਫਿਰ ਤੁਸੀਂ ਕਰਾ ਦਿਓ ਮੈਨੂੰ।
ਆਹ ਮੰਮੀ ਦੀ ਪੈਨਸ਼ਨ ਜਿਹੜੀ, ਉਹਦੇ ਵੱਲ ਧਿਆਨ ਹੋਣਾ ਨਾ ਤੇਰਾ, ਮੰਮੀ ਕਰਾ ਦਿਓ ਤੁਸੀਂ ਮੈਨੂੰ।
ਯਾਰ, ਮੈਂ ਕੰਮ ਕਰਨ ਵੱਲੋਂ ਹੀ ਕਹਿਣ ਦਿਆ ਵਾਂ, ਮੈਂ ਕਿਹੜਾ ਹੁਣ ਕਹਿੰਦਾ ਕਿ ਮੈਂ ਅਵਾਰਾਗਰਦੀ ਕਰਨੀ ਹੈ।
ਤੇ ਨਹੀਂ ਤੇ ਧਾਰੇ ਫੜਦਾ ਕਿ ਯਾਰ ਦੋਸਤ ਕੋ ਜਿੰਨਾਂ ਨਾਲ ਘੁੰਮਦਾ ਫਿਰਦਾ ਰਹਿੰਦਾ ਵਾ, ਉਹ ਨਹੀਂ ਫੜਾਉਂਦੇ ਤੈਨੂੰ ਪੱਲਾ ਕੋਈ ਵੀ?
ਯਾਰ, ਕਿਹੋ ਜਿਹੀਆਂ ਗੱਲਾਂ ਤੁਸੀਂ ਭੋਲੀਆਂ ਕਰਦੇ ਜੇ। ਕੰਮਕਾਰ ਕਰਨ ਲਈ ਕੋਈ ਦਿੰਦਾ ਪੈਸੇ ਧਾਰੇ?
ਕਿਉਂ ਨਹੀਂ ਦਿੰਦਾ? ਇਹ ਯਾਰ ਦੋਸਤ ਕਾਹਦੇ ਵਾਸਤੇ ਰੱਖੇ ਹੁੰਦੇ ਆ?
ਜੇ ਮੈਂ ਕਿਸੇ ਕੋ ਮੰਗੇ, ਉਹਨਾਂ ਨੇ ਕਹਿਣਾ ਤੇਰਾ ਘਰ ਦਾ ਬਿਜ਼ਨਸ ਹੈ, ਘਰਦਿਆਂ ਕੋ ਮੰਗ। ਮੰਮੀ ਦੀ ਪੈਨਸ਼ਨ ਆਉਂਦੀ, ਉਹਦੇ ਕੋ ਮੰਗ ਲਾ, ਸਾਡੇ ਕੋ ਕੋ ਮੰਗਣ ਆ?
ਤੇ ਉਹਨੂੰ ਉਹਨੂੰ ਕਹਿ ਦੇ ਹਾਂ ਵੀ ਮੇਰੇ ਘਰ ਦੇ ਨਹੀਂ ਦਿੰਦੇ, ਉਹ ਕਹਿੰਦੇ ਆਪਣੇ ਪੈਰਾਂ ਦੇ ਸਟੈਂਡ ਹੋ। ਮੈਂ ਆਪਣੇ ਪੈਰਾਂ ਦੇ ਸਟੈਂਡ ਹੋਣਾ, ਹੁਣ ਨਹੀਂ ਗੱਲ ਕੀਤੀ ਜਾਂਦੀ ਯਾਰਾਂ ਦੋਸਤ ਨਾਲ। ਖਾਣ ਪੀਣ ਲਈ ਤੇ ਭੱਜਾ ਜਾਂਦਾ, ਮਾੜੀ ਦੀ ਆਵਾਜ਼ ਮਾਰਦੇ ਉਸੇ ਵੇਲੇ ਭੱਜਾ ਜਾਂਦਾ।
ਉਹ ਯਾਰ, ਕੰਮ ਕਰਾ ਕੇ ਦਿਓ, ਸਿੱਧੀ ਜਿਹੜੀ ਗੱਲ ਯਾਰ।
ਉਹ ਮੇਰੇ ਕੋਲ ਨਹੀਂ ਹੁੰਦਾ ਹੁੰਦਾ ਕੰਮ, ਜੇ ਕਰਨਾ ਤੇ ਆਪਣੇ ਆਪ ਕਰ, ਸਟੈਂਡ ਹੋ ਆਪਣੇ ਪੈਰਾਂ ਦੇ, ਨਾਲੇ ਤੈਨੂੰ ਪਤਾ ਲੱਗੇ ਕਿੱਦਾਂ ਦੁਨੀਆਦਾਰੀ ਚੱਲਦੀ ਹੈ।
ਸਾਰਾ ਕੁਝ ਤੁਹਾਡੇ ਕੋਲ ਹੀ ਆ, ਮੈਂ ਆਪਣੇ ਆਪ ਕਿੱਦਾਂ ਕਰਨਾ? ਜਾਂ ਫਿਰ ਪਹਿਲਾਂ ਹੀ ਕਰਵਾਉਂਦੇ ਅੱਡ ਅੱਡ ਮੈਨੂੰ।
ਯਾਰ ਤੂੰ ਕਿੱਦਾਂ ਬੋਲਣ ਕਿੱਦਾਂ ਲੱਗ ਪਿਆ ਵਾ?
ਭਾਈ, ਮੈਂ ਗਲਤ ਨਹੀਂ ਬੋਲਣ ਦਿਆ ਯਾਰ, ਤੁਸੀਂ ਸਮਝੋ। ਕੱਲ ਨੂੰ ਵਿਆਹ ਵੀ, ਤੁਸੀਂ ਆਪੇ ਕਹਿੰਦੇ ਵਿਆਹ ਕਰਨਾ, ਫਿਰ ਵਿਆਹ ਮੇਰਾ ਆਪਣਾ ਕੋਈ ਕੰਮ ਹੋਊਗਾ ਫੇਰ ਹੀ ਹੋਊਗਾ ਵਿਆਹ ਮੇਰਾ।
ਤੂੰ ਭਰਾਵਾ ਇਹ ਮੈਨੂੰ ਨਹੀਂ ਪਤਾ ਹੁਣ, ਸਾਂਝਾ ਕੰਮ ਚੱਲਣ ਦਿਆ, ਉਹ ਸਾਂਝਾ ਹੀ ਰਹਿਣਾ ਹੀ। ਆਪਣਾ ਜਿਹੜਾ ਵੱਖਰਾ ਖੋਲਣਾ ਨਾ, ਜਿੱਦਾਂ ਮਰਜ਼ੀ ਖੋਲ, ਅਸੀਂ ਵੀ ਆਪਣੇ ਪੈਰਾਂ ਦੇ ਸਟੈਂਡ ਹੋਏ ਆ ਤੇ ਤੂੰ ਵੀ ਆਪਣੇ ਪੈਰਾਂ ਦੇ ਸਟੈਂਡ ਹੋ।
ਚੱਲ ਕੋਈ ਨਹੀਂ, ਚੱਲ ਕੋਈ ਨਹੀਂ ਰਾਜੂ ਪੁੱਤ, ਆਪਾਂ ਰਲ ਮਿਲ ਕੇ ਇਹਦਾ ਵੀ ਕਰਦੇ ਆ, ਜਿਸ ਤਰ੍ਹਾਂ ਦਾ ਤੁਸੀਂ ਸਹਿਮਤੀ ਨਾਲ ਤੁਰੋ। ਅਗਲੀ
ਮੈਨੂੰ ਤੇ ਗੁੱਸਾ ਚੜਨ ਦਿਆ ਤੇ ਹੁਣ।
ਪੁੱਤ, ਸਾਂਝੇ ਕਾਰੋਬਾਰ ਦੀ ਤੇ ਗੱਲ ਠੀਕ ਆ, ਬਹਿਸ ਦੋਵੇਂ ਭਰਾ ਨਾ ਕਰੋ, ਰਲ ਮਿਲ ਕੇ ਚੱਲੀਦਾ। ਵੇਖੋ, ਮੈਂ ਵੀ ਕਿੰਨਾ ਚਿਰ ਗੁਜ਼ਾਰਾ ਕੀਤਾ, ਤੁਹਾਡਾ ਪਿਓ ਸਿਰ ਤੇ ਨਹੀਂ, ਪੈਨਸ਼ਨ ਦੇ ਨਾਲ, ਉਹ ਵੀ ਪੁੱਤ ਮੈਂ ਤੇਰੇ ਹੱਥ 'ਚ ਹੀ ਫੜਾਈ ਆ ਵੀ ਤੂੰ ਸਿਆਣਾ ਵਾ, ਇਹਨੂੰ ਵੀ ਵੇਖੇਗਾ। ਭਲਕੇ ਪੁੱਤ ਕੋਈ ਬਗਾਨੀ ਧੀ ਆ ਗਈ, ਅਗਲੀ ਨੇ ਆਖਣਾ ਤੂੰ ਤੇਰੀ ਕੀ ਕਮਾਈ, ਤੂੰ ਕੀ ਕਰਨ ਡਿਆ, ਤੂੰ ਭਰਾ ਦੇ ਹੱਥਾਂ ਲਈ ਵੇਨਾ, ਜੋ ਕੁਛ ਉਹਨੇ ਆਪਣੇ ਵੱਲ ਖਿੱਚ ਕੇ ਲੈ ਜਾਣਾ। ਤੂੰ ਵੀ ਸਿਆਣੀ ਗੱਲ ਕਰ, ਬਹਿਸੋ ਨਾ।
ਮਾਤਾ ਸ਼੍ਰੀ, ਮੇਰੀ ਗੱਲ ਸੁਣ ਲਓ ਧਿਆਨ ਨਾਲ। ਸਾਂਝਾ ਕੰਮ ਚੱਲਣ ਦਿਆ ਨਾ ਉੱਥੇ ਤੇ ਸਾਂਝੇ ਕੰਮ ਜਾ ਕੇ ਕਰੇ। ਜਿਹੜਾ ਵੱਖਰਾ ਕਰਨਾ ਨਾ, ਉਹਦੇ ਜੋਗੇ ਮੇਰੇ ਕੋਲ ਪੈਸੇ ਨਹੀਂ ਹੈਗੇ।
ਉਹ ਮੈਂ ਨਹੀਂ ਕਰਨਾ ਭਾਈ ਉਹ ਕੰਮ।
ਸਾਰੀ ਉਮਰ ਸਾਰੀ ਉਮਰ ਨਾ ਆ ਮਹਿਲ ਬਣਾਏ ਆ ਮੈਂ, ਜਿੰਨਾ ਤੁਸੀਂ ਰਹਿੰਦੇ ਜੇ।
ਸਾਂਝੇ ਕੰਮ ਤੋਂ ਬਣੇ, ਤੁਸੀਂ ਇਕੱਲੇ ਥੋੜੀ ਬਣਾਏ ਆ।
ਮੇਰੀ ਗੱਲ ਸੁਣ ਲੈ, ਸਾਂਝ ਵੱਖਰਾ ਕਾਰੋਬਾਰ ਮੇਰੇ ਕੋਲ ਨਹੀਂ ਖੋਲ ਕੇ ਦਿੱਤਾ ਜਾਂਦਾ। ਜੇ ਕੰਮ ਕਰਨਾ ਤੇ ਸਾਂਝਾ ਵੀ ਤੇਰਾ ਹੀ ਆ, ਉਹ ਚ ਕਰ ਲਾਂ ਜਾ ਕੇ।
ਮੈਂ ਉਹ ਕੰਮ ਨਹੀਂ ਕਰਨਾ ਭਾਈ, ਮੈਨੂੰ ਨਹੀਂ ਉਹ ਪਸੰਦ, ਮੈਂ ਆਪਣਾ ਕਰਨਾ ਵਾ।
ਆਹ ਆਪਣਾ ਕਰਨਾ ਵਾ ਫਿਰ ਮੇਰੇ ਕੋਲ ਨਹੀਂ ਹੈਗਾ ਜੀ, ਕਰ ਲੈ ਜਿੱਥੋਂ ਕਰਨਾ ਯਾਰ।
ਆਪੇ ਮੰਮੀ ਕਰਾ ਕੇ ਦੇਣਗੇ, ਪਿਓ ਹੁੰਦਾ ਸਿਰ ਤੇ, ਉਹਨਾਂ ਨੇ ਕਰਾ ਦੇਣਾ, ਉਹਨਾਂ ਥੋੜੀ ਕਹਿਣਾ।
ਵੇਖ ਲਾ ਫਿਰ ਜਿੱਦਾਂ ਹੁੰਦਾ ਤੇਰੇ ਕੋਲ। ਮਾਤਾ ਸ਼੍ਰੀ ਮੇਰੇ ਕੋਲ ਨਹੀਂ ਹੈਗਾ ਕੁਛ ਵੀ। ਜੇ ਇਹਦੇ ਨੇ ਸਾਂਝਾ ਕਰਨਾ ਵਾ ਠੀਕ ਆ, ਨਹੀਂ ਕਰਨਾ ਤੇ ਇਹਦੀ ਮਰਜ਼ੀ ਫਿਰ ਵੱਖਰਾ ਕਰਾ ਕੇ ਦੇ ਇਹਨੂੰ।
ਮੰਮੀ ਕਰ ਲਓ ਗੱਲ, ਮੈਂ ਆਪਣਾ ਕੰਮ ਕਰਨਾ, ਮੈਂ ਨਹੀਂ ਜੋ ਕਰਨਾ। ਨਾਲੇ ਮੇਰੀ ਗੱਲ ਸੁਣੋ, ਮੈਂ ਕੁੜੀ ਪਸੰਦ ਕੀਤੀ ਆ, ਮੈਂ ਵਿਆਹ ਕਰਾਉਣਾ ਵਾ। ਜਿੰਨੀ ਦੇਰ ਮੇਰਾ ਆਪਣਾ ਕੰਮ ਨਹੀਂ ਹੋਇਆ, ਮੈਂ ਉਹਦੇ ਨਾਲ ਵਿਆਹ ਨਹੀਂ ਕਰਾਉਣਾ।
ਤੇ ਨਾ ਕਰਾ, ਮੈਨੂੰ ਕੀ ਆ।
ਹੈ ਹੈ ਕੁੜੀ ਪਸੰਦ ਕਰ ਲਈ ਆ। ਮੈਂ ਤਾਂ ਭਰਾਵਾ ਤੇਰੀ ਭਰਜਾਈ ਨੂੰ, ਮੈਂ ਤੇਰੀਆਂ ਤਾਈਆਂ ਚਾਚੀਆਂ ਨੂੰ, ਤੇਰੀਆਂ ਮਾਸੀਆਂ ਨੂੰ ਆਖਣ ਡਈ ਆ ਵੀ ਕੋਈ ਰਿਸ਼ਤਾ ਲਿਆਓ ਅਮਨ ਨੂੰ, ਤੇ ਤੂੰ ਕਿੱਥੋਂ ਕੁੜੀ ਲੱਭ ਲਈ?
ਹੂੰ
ਕੋਈ ਲੋੜ ਨਹੀਂ ਤੁਹਾਨੂੰ ਰਿਸ਼ਤੇ ਲੱਭਣ ਦੀ, ਰਿਸ਼ਤਾ ਮੈਂ ਲੱਭ ਲਿਆ ਵਾ, ਬਸ ਮੈਨੂੰ ਕੰਮ ਕਰਵਾ ਕੇ ਦਿਓ ਤੁਸੀਂ।
ਕੀ ਪਤਾ ਕਿਹੜੀ ਕੁੜੀ ਆ, ਕਿਹੜੀ ਜਾਤ ਦੀ ਆ, ਤੁਹਾਨੂੰ ਦੱਸਿਆ ਪਹਿਲਾਂ ਗੱਲ ਭਰਾ ਨਾਲ ਕੀਤੀ, ਮੇਰੇ ਨਾਲ ਕੀਤੀ।
ਪਹਿਲਾਂ ਤੁਸੀਂ ਕੰਮ ਦਾ ਤਾਂ ਮਸਲਾ ਹੱਲ ਕਰਾਓ, ਮੈਂ ਤੁਹਾਨੂੰ ਮਿਲਾ ਦੂੰਗਾ ਉਹਦੇ ਨਾਲ।
ਜੇ ਕੁੜੀ ਲੱਭ ਲਈ ਹੈ ਨਾ ਤੇ ਕੰਮ ਵੀ ਲੱਭ ਲੈ, ਉਹ ਨਹੀਂ ਲੱਭਾ ਜਾਂਦਾ।
ਇਹ ਵੀ ਗੱਲ ਠੀਕ ਆ, ਰਾਜੂ ਠੀਕ ਕਹਿਣ ਡਿਆ।
ਤੁਸੀਂ ਮੈਨੂੰ ਦੱਸੋ ਕੰਮ ਕਰਾ ਕੇ ਦੇਣਾ ਕਿ ਨਹੀਂ ਕਰਾ ਕੇ ਦੇਣਾ?
ਨਹੀਂ ਕਰਾ ਕੇ ਦੇਣਾ, ਲਿਖ ਕੇ ਦਵਾਂ ਹੁਣ?
ਮੰਮੀ ਮੈਨੂੰ ਸ਼ਾਮ ਤੱਕ ਤੁਸੀਂ ਦੱਸ ਦਿਓ, ਮੈਂ ਕੰਮ ਆਪਣਾ ਕਰਨਾ ਜੇ, ਮੈਂ ਨਹੀਂ ਜੋ ਸਾਂਝਾ ਬਿਜ਼ਨਸ ਕਰਨਾ।
ਲੈ ਸੁਣ ਲੈ ਇਹਦੀ ਗੱਲ, ਕੰਮ ਵੀ ਕੰਮ ਵੀ ਦਿਓ ਮੈਨੂੰ ਲੱਗ ਤੇ ਕੁੜੀ ਵੀ ਲੱਭ ਲਈ ਆ।
ਰਹਿਣ ਦੇ ਇਹਨੂੰ। ਓਏ ਵਾਹ, ਲੱਭ ਲਈ ਕੁੜੀ ਤੇ ਕੰਮ ਵੀ ਲੱਭ ਲੂਗਾ। ਜੇ ਕੁੜੀ ਲਿਆਉਣ ਜੋਗਾ ਰੱਖਦਾ ਨਾ ਸਮਰੱਥਾ, ਤੇ ਕੰਮ ਵੀ ਕਰਨ ਜੋਗੀ ਸਮਰੱਥਾ ਰੱਖੇ ਫਿਰ ਕੰਮ ਵੱਖਰੇ ਬੜੇ ਨੇ ਚੰਦ ਲਾਣੇ, ਜਿਹੜਾ ਕੁਝ ਹੈਗਾ ਵੀ ਜਾੜ ਦਊਗਾ। ਮੰਮੀ ਵੇਖ ਲਿਆ ਜੀ, ਤੁਹਾਨੂੰ ਮੈਂ ਕਹਿੰਦਾ ਸੀ ਨਾ ਸਾਰੀ ਦਿਹਾੜੀ ਵਾਰਾ ਕਰਦੀ ਕਰਦਾ ਰਹਿੰਦਾ ਜੇ। ਕੱਢ ਮਾਰਿਆ ਨਾ ਚੰਦ ਕੋਈ, ਕੁੜੀ ਲੱਭੀ ਆ ਮੈਂ ਜੀ, ਕੰਮ ਕੋਈ ਕਰਨਾ ਨਹੀਂ ਆ ਤੇ ਕੁੜੀਆਂ ਮਗਰ ਤੁਰਿਆ ਫਿਰਦਾ ਵਾ।
ਚੱਲ ਕੋਈ ਗੱਲ ਨਹੀਂ, ਆਪਾਂ ਵੀ ਤੇ ਲੱਭਣੀ ਸੀ, ਲੋਕਾਂ ਦੇ ਤਰਲੇ ਲੈਂਦੇ ਫਿਰਨਾ, ਚੱਲ ਆਪੇ ਲੱਭ ਲਿਆ ਤੇ ਚੰਗਾ। ਪੁੱਤ ਤੂੰ ਹੀ ਵੱਡਾ ਵਾ, ਤੈਨੂੰ ਉਹਨੂੰ ਸਟੈਂਡ ਕਰਨਾ ਪੈਣਾ, ਸਾਰੀ ਜ਼ਿੰਮੇਵਾਰੀ ਤੇਰੇ ਕੋਲ, ਸਭ ਕੁਛ ਤੈਨੂੰ ਮੈਂ ਦਿੱਤਾ ਸ਼ੁਰੂ ਤੋਂ, ਉਹਨੂੰ ਆਪਾਂ ਨੂੰ ਸਟੈਂਡ ਕਰਨਾ ਹੀ ਪੈਣਾ, ਫੇਰ ਹੀ ਅਗਲੇ ਨੇ ਕਿਸੇ ਨੇ ਕੁੜੀ ਇਹਨੂੰ ਦੇਣੀ ਆ।
ਤੇ ਮਾਤਾ ਮੈਂ ਕਹਿਣ ਤੇ ਡਿਆ ਵਾਂ ਵੀ ਤਾਂ ਆਪਾਂ ਸਾਂਝਾ ਕੰਮ ਹੈਗਾ ਵਾ ਤੇ ਸਾਂਝਾ ਕੰਮ ਕਰੀ ਜਾਵੇ ਵੱਖਰਾ। ਹੁਣ ਮੈਂ ਕਿੱਥੋਂ ਉਹਨੂੰ ਸਟੈਂਡ ਕਰਦਾ, ਮੇਰੇ ਕੋਲ ਨਹੀਂ ਇਹਨੇ ਪੈਸੇ ਪੂਸੇ ਹੈਗੇ।
ਉਹ ਤਾਂ ਪਤਾ ਆਪਾਂ ਨੂੰ ਕਰਨਾ ਹੀ ਪੈਣਾ, ਤੂੰ ਵੱਡਾ ਵਾ, ਤੈਨੂੰ ਜ਼ਿੰਮੇਵਾਰੀ ਉਹਦੀ। ਦੱਸ ਹੁਣ ਰਾਜੂ ਦੀ ਗੱਲ ਕਰ ਵੀ ਬਹਿਸ ਬਸਈਆ ਕਰਕੇ ਤੇ ਉਹ ਨਿਆਣਾ ਚਲ ਗਏ ਬਾਹਰ ਨੂੰ, ਤੇ ਇਹ ਸਿਆਣਾ ਬਿਆਣਾ, ਇਹਨੂੰ ਪਤਾ ਵੀ ਆ ਵੀ ਜੋ ਕੁਛ ਆ ਮੰਮੀ ਨੇ ਮੈਨੂੰ ਦਿੱਤਾ, ਆਪਣੀ ਪੈਨਸ਼ਨ ਤੱਕ ਇਹਨੂੰ ਮੈਂ ਦੇ ਦਿੱਤੀ ਆ। ਹੁਣ ਕੀ ਪਤਾ ਇਹਦੀ ਘਰ ਦੀ ਸਿਖਾਉਂਦੀ ਕੀ ਆ, ਮੈਨੂੰ ਤੇ ਉਹ ਵਿਮਲ ਨਹੀਂ ਚੰਗੀ ਲੱਗਦੀ ਵੀ ਇਸ ਤਰ੍ਹਾਂ ਕਰ ਤੂੰ ਇਸ ਤਰ੍ਹਾਂ ਕਰ। ਹੁਣ ਰਾਜੂ ਨੂੰ ਇਸ ਤਰ੍ਹਾਂ ਨਹੀਂ ਨਾ ਚਾਹੀਦੀ, ਸਾਰਾ ਕਰਤਾ ਧਰਤਾ ਤੇ ਮੈਂ ਇਹਨੂੰ ਬਣਾਇਆ, ਪੈਨਸ਼ਨ ਤੱਕ ਇਹਨੂੰ ਮੈਂ ਦੇ ਦਿੱਤੀ ਆ, ਕਾਰੋਬਾਰ 'ਚ ਸੈੱਟ ਵਾ। ਇਹਨੂੰ ਇਹ ਚਾਹੀਦਾ ਵੀ ਹੁਣ ਮੈਂ ਆਪਣੇ ਨਿੱਕੇ ਭਰਾ ਨੂੰ ਸਟੈਂਡ ਕਰਾਂ, ਕੱਲ੍ਹ ਨੂੰ ਉਹਦਾ ਆਪਾਂ ਵਿਆਹ ਕਰਨਾ ਵਾ, ਅਗਲੇ ਆਖਣਗੇ ਤੇਰੇ ਕੋਲ ਕੀ ਆ। ਹੁਣ ਇਹ ਮੁੱਕਰਨ ਡਿਆ ਵਾ ਵੀ ਜੋ ਕੁਛ ਆ ਮੈਂ ਹੀ ਰੱਖ ਲਾਂ। ਮੈਨੂੰ ਤੇ ਇਹ ਗੱਲ ਲੱਗਦੀ ਆ ਵੀ ਜੋ ਕੁਛ ਵੀ ਇਹ ਕਰਨ ਬੋਲਣ ਡਿਆ ਨਾ ਕਰਨ ਡਿਆ, ਸਾਰਾ ਇਹਦੇ ਜਨਾਨੀ ਦਾ ਹੱਥ ਆ। ਰਾਜੂ ਐਡਾ ਮਾੜਾ ਮੁੰਡਾ ਵੀ ਨਹੀਂ, ਪਰ ਕੀ ਪਤਾ ਕਿਹਦੀ ਬੋਲੀ ਬੋਲਦਾ, ਇਹ ਗੱਲ ਦਾ ਤਾਂ ਹੁਣ ਰਾਜੂ ਹੀ ਜਾਣੇ। ਇਹ ਤਾਂ ਭਈ ਇਹਨੂੰ ਕਰਨਾ ਪੈਣਾ, ਸਟੈਂਡ ਕਰਨਾ ਪੈਣਾ ਅਮਨ ਨੂੰ, ਉਹਦਾ ਵਿਆਹ ਵੀ ਕਰਨਾ ਪੈਣਾ, ਸਭ ਕੁਛ ਇਹਦੇ ਕੋਲ ਹੈਗਾ।
ਹੈ ਅਮਨ, ਫਿਰ ਮੈਨੂੰ ਦੱਸ ਵੀ ਉਹ ਕੁੜੀ ਕਿਸ ਤਰ੍ਹਾਂ ਦੀ ਆ, ਸੋਹਣੀ ਆ, ਪੜ੍ਹੀ ਲਿਖੀ ਆ, ਕਿਹੜੇ ਪਿੰਡ ਦੀ ਆ ਕਿ ਸ਼ਹਿਰ ਸ਼ੂਰ ਦੀ ਆ, ਜਿਹਨੂੰ ਤੈਨੂੰ ਇੰਨੀ ਪਸੰਦ ਆ ਗਈ ਆ?
ਉਹ ਜਾ ਮੰਮੀ, ਐਵੇਂ ਮੇਰੇ ਨਾਲ ਇਹ ਗੱਲਾਂ ਨਾ ਕਰੋ ਤੁਸੀਂ।
ਨਹੀਂ, ਇਹ ਗੱਲਾਂ ਵੀ ਤਾਂ ਪੁੱਤ ਕਰਨੀਆਂ ਹੀ ਆ ਨਾ, ਮਾਂ ਤੇਰੀ ਮੈਂ।
ਜਿਹੜਾ ਕੰਮ ਤੁਹਾਨੂੰ ਕਹਿੰਦਾ ਉਹ ਤੁਹਾਡੇ ਕੋਲ ਹੋਣ ਨਹੀਂ ਦਿਆ, ਤੁਸੀਂ ਦੱਸੋ
ਉਹ ਵੀ ਪੁੱਤ ਮੈਂ ਕੰਮ ਕਰੂੰਗੀ। ਮੈਂ ਰਾਜੂ ਨੂੰ ਹੁਣ ਕਹਿ ਦੇਣਾ ਵਾ ਵੀ ਰਾਜੂ ਪੁੱਤ, ਤੇਰੇ ਕੋਲ ਸਭ ਕੁਝ ਤੈਨੂੰ ਮੈਂ ਇਹ ਕਰਕੇ ਦਿੱਤਾ ਸੀ ਵੀ ਤੂੰ ਆਪਣੇ ਨਿੱਕੇ ਭਰਾ ਨੂੰ ਸਟੈਂਡ ਕਰ, ਹੁਣ ਉਹ ਮੁੱਕਰਨ ਡਿਆ।
ਤੁਸੀਂ ਕੀ ਕਰਵਾ ਲੈਣਾ ਵਾ? ਸਾਰਾ ਕੁਝ ਤੁਸੀਂ ਉਹਨਾਂ ਨੂੰ ਦੇਤਾ। ਹੁਣ ਤੁਹਾਨੂੰ ਮੈਂ ਕੱਲ ਵੀ ਕਿਹਾ ਸੀ ਤੁਸੀਂ ਤਰਲੇ ਹੀ ਮਾਰਨੇ ਉਹਨਾਂ ਦੇ।
ਕੋਈ ਤਰਲੇ ਨਹੀਂ ਮਾਰਨੇ ਭਰਾਵਾ, ਮੈਨੂੰ ਤੇ ਆਪ ਨੂੰ ਪੈਸਾ ਜੇ ਮੰਗਦੀ ਤੇ ਮੈਨੂੰ ਆਪ ਨੂੰ ਨਹੀਂ ਦਿੰਦੇ, ਪਰ ਹੁਣ ਹੁਣ ਮੈਂ ਸਟੈਂਡ ਲਊਂਗੀ ਵੀ ਮੇਰੇ ਪੁੱਤ ਦਾ ਕਾਰੋਬਾਰ ਵੱਖਰਾ ਕਰੋ, ਉਹਨੂੰ ਸੈੱਟ ਕਰੋ, ਉਹਦਾ ਮੈਂ ਵਿਆਹ ਕਰਨਾ ਵਾ ਤੇ ਮੈਨੂੰ ਵੀ ਕੁਛ ਦਿਓ। ਮੈਨੂੰ ਤੇ ਮੈਨੂੰ
ਤੇ ਮੈਂ ਕੁਛ ਗਲਤ ਕਹਿਣ ਦਿਆਂ? ਮੈਂ ਉਹ ਕਹਿੰਦਾ ਕੰਮ ਕਰਨਾ ਵਾ, ਉੱਦਾਂ ਕਹਿੰਦੇ ਹੁੰਦੇ ਕੰਮ ਕਰ ਲਾ, ਕੰਮ ਕਰ ਲਾ, ਵਿਹਲੜ ਵਿਹਲੜ ਤਾਨੇ ਮਿਹਣੇ ਮਾਰਦੇ ਸੀ। ਜੇ ਹੁਣ ਮੈਂ ਕੰਮ ਕਹਿੰਦਾ ਹੁਣ ਕਹਿੰਦੇ ਸਾਡੇ ਕੋਲ ਹੈਗਾ ਹੀ ਕੁਛ ਨਹੀਂ। ਹੈਗਾ ਕਿਉਂ ਨਹੀਂ ਉਹਨਾਂ ਕੋਲ?
ਉਹ ਤੇ ਮੈਂ ਤਾਂ ਕਹਿਣ ਡਈ ਉਹ ਮੁੱਕਰਦਾ, ਪਰ ਮੈਨੂੰ ਤੇ ਗੱਲ ਇਹ ਲੱਗਦੀ ਆ ਵੀ ਜੋ ਕੁਛ ਆ ਚੁੱਕਣਾ ਉਹਦੀ ਘਰ ਦੀ ਦਿੰਦੀ ਆ, ਵੀ ਸਾਂਝਾ ਕੰਮ ਵਿੱਚ ਅਮਨ ਨੂੰ ਵਾੜ ਛੱਡੋ, ਨਾ ਉਹਦੇ ਹੱਥ ਆਵੇ ਕੁਛ ਨਾ ਹੋਰ, ਆਪਾਂ ਸਾਰਾ ਖਾਈ ਵਰਤੀ ਜਾਈਏ। ਪਰ ਹੁਣ ਇਹ ਗੱਲ ਨਹੀਂ ਹੋਣੀ, ਤੇਰੇ ਕੋ ਤੈਨੂੰ ਸਭ ਕੁਝ ਦੇਵਾਂਗੇ, ਤੈਨੂੰ ਸਟੈਂਡ ਕਰਾਂਗੇ, ਤੇਰਾ ਵਿਆਹ ਕਰਾਂਗੇ ਜਿੱਥੇ ਤੂੰ ਆਨਾ।
ਚਲੋ ਕਰਾ ਦਿਓ ਫਿਰ। ਮੈਂ ਮੈਂ ਮੇਰੀ ਗੱਲ ਸਿੱਧੀ ਸੁਣ ਲਓ, ਮੈਂ ਉਹਨਾਂ ਦੇ ਨਾਲ ਬਿਜ਼ਨਸ ਨਹੀਂ ਕਰਨਾ, ਮੈਨੂੰ ਨਹੀਂ ਉਹ ਪਸੰਦ ਹੈਗਾ। ਮੈਂ ਆਪਣੀ ਮਰਜ਼ੀ ਦਾ ਕਰਨਾ ਜਿਹੜਾ ਮੈਨੂੰ ਚੰਗਾ ਲੱਗੇ।
ਕੋਈ ਨਹੀਂ ਪੁੱਤ, ਤੂੰ ਮਰਜ਼ੀ ਦਾ ਕਰਨੀ, ਆਪੇ ਤੈਨੂੰ ਦਊਗਾ, ਸਭ ਕੁਝ ਦਊਗਾ। ਮੇਰਾ ਵੀ ਸਭ ਕੁਝ ਉਹਦੇ ਹੱਥ 'ਚ ਹੀ ਮੈਂ ਉਹਨੂੰ ਦਿੱਤਾ ਵੀ ਲੈ ਪੁੱਤ, ਪਰ ਉਹ ਇਹਨੂੰ ਇਹ ਚਾਹੀਦਾ ਵੀ ਜੇ ਮੇਰੀ ਮਾਂ ਨੇ ਇੰਨਾ ਮੇਰੇ ਤੇ ਭਰੋਸਾ ਕੀਤਾ ਤੇ ਮੈਂ ਵੀ ਮਾਂ ਦੀ ਗੱਲ ਸੁਣਾ, ਮੈਂ ਵੀ ਨਿੱਕੇ ਭਰਾ ਨੂੰ ਸਟੈਂਡ ਕਰਾਂ। ਉਹਦਾ ਪਿਓ ਨਹੀਂ ਸਿਰ ਤੇ ਸਾਡਾ, ਵੱਡਾ ਤੇ ਉਹ ਹੀ ਆ ਨਾ, ਪਿਓਆਂ ਦੇ ਸਿਰ ਤੇ ਵੀ ਉਹੀ ਤੇ ਮਾਵਾਂ ਦੇ ਵੀ।
ਉਦੋਂ ਤੁਹਾਨੂੰ ਮੈਂ ਕਹਿੰਦਾ ਰਿਹਾ, ਸਿਰ ਖਪਾਉਂਦਾ ਰਿਹਾ ਤੁਹਾਡੇ ਨਾਲ ਵੀ ਆਪਣੇ ਵੱਖਰੇ ਰੱਖ ਲਓ, ਮੈਨੂੰ ਦੇ ਦਿਓ ਜਾਂ ਆਪਣੇ ਜਮ੍ਹਾਂ ਕਰਾਇਆ ਕਰੋ ਤੁਸੀਂ ਪੈਨਸ਼ਨ ਵੀ ਉਹਨਾਂ ਨੂੰ। ਜਦ ਬਿਜ਼ਨਸ ਉਹਨਾਂ ਕੋਲ ਹੈਗਾ ਵਾ, ਫਿਰ ਉਹਨਾਂ ਨੂੰ ਪੈਨਸ਼ਨ ਦੇਣ ਦੀ ਲੋੜ ਵੀ ਕੀ ਹੈ?
ਪੁੱਤ ਮੈਨੂੰ ਇਹ ਥੋੜਾ ਪਤਾ ਸੀ ਉਹ ਇਸ ਤਰ੍ਹਾਂ ਕਰਨਗੇ, ਉਹ ਦੋਵੇਂ ਜੀ ਬੇ ਬੇਈਮਾਨ ਹੋ ਗਏ ਆ। ਪਰ ਕੋਈ ਨਹੀਂ, ਤੂੰ ਫਿਕਰ ਨਾ ਕਰ, ਤੈਨੂੰ ਮੈਂ ਸਭ ਕੁਝ ਦਵਾਉਂਗੀ।
ਠੀਕ ਹੈ।
ਚੱਲ ਤੂੰ ਉਹ ਗੱਲਾਂ ਸਾਰੀਆਂ ਛੱਡ, ਉਹ ਤੇ ਹੁੰਦੀਆਂ ਹੀ ਰਹਿਣੀਆਂ। ਤੂੰ ਮੈਨੂੰ ਇਹ ਗੱਲ ਦੱਸ, ਜਿਹੜੀ ਕੁੜੀ ਤੂੰ ਪਸੰਦ ਤੈਨੂੰ ਇੰਨੀ ਆਈ ਆ, ਪੜ੍ਹੀ ਲਿਖੀ ਆ, ਸੋਹਣੀ ਆ, ਤੇਰੇ ਨਾਲੋਂ ਵੀ ਸੋਹਣੀ ਆ ਕਿ ਕਿਸ ਤਰ੍ਹਾਂ ਦੀ ਆ? ਉਹ ਤਾਂ ਤੈਨੂੰ ਮਾਂ ਨੂੰ ਤੇ ਦੱਸਣ ਦਾ ਤੇਰਾ ਫਰਜ਼ ਹੈਗਾ ਹੀ ਨਾ। ਅੱਗੇ ਤੇਰੀਆਂ ਮਾਸੀਆਂ ਮੈਨੂੰ ਫੋਨ ਕਰਨ ਡਈਆਂ, ਤੇਰੀ ਭੂਆ ਦਾ ਵੀ ਆਇਆ, ਮਾਸੀ ਆਂਦੀ ਵੀ ਮੈਂ ਕੋਈ ਬਾਹਰ ਵਾਲੀ ਕੁੜੀ ਦਾ ਸਾਕ ਲਿਆਉਣੀ ਆ। ਮੈਂ ਕਿਹਾ ਚੱਲ ਮੈਂ ਅਮਨ ਨੂੰ ਕਹੂੰਗੀ, ਤੇ ਤੂੰ ਤੇ ਆ ਹੋਰ ਹੀ ਗੱਲ ਕੱਢ ਮਾਰੀ ਆ।
ਮੈਂ ਬਾਹਰ ਨਹੀਂ ਕਰਾਉਣਾ, ਸੋਹਣੀ ਆ ਮੰਮੀ ਕੁੜੀ। ਮੈਂ ਤੁਹਾਨੂੰ ਦੱਸਣਾ ਸੀ, ਹੁਣ ਆਹ ਵਿੱਚ ਪੰਗਾ ਪੈ ਗਿਆ। ਮੈਂ ਤੁਹਾਨੂੰ ਉੱਦਾਂ ਪਹਿਲਾਂ ਹੀ ਮਿਲਾ ਦੇਣਾ ਸੀ। ਕੋਈ ਨਹੀਂ, ਤੁਸੀਂ ਅੰਦਰ ਭਾਈ ਨਾਲ ਗੱਲ ਕਰੋ ਤੇ ਮੈਂ ਫਿਰ ਤੁਹਾਨੂੰ ਮਿਲਾ ਲੈਂਦਾ ਵਾ। ਕੁੜੀ ਬੜੀ ਸੋਹਣੀ ਆ, ਉੱਦਾਂ ਘਰੋਂ ਵੀ ਸਹੀ ਆ, ਫੈਮਿਲੀ ਵੀ ਸਾਰੀ ਵਧੀਆ ਵਾ। ਮੈਂ ਤਾਂ ਨਹੀਂ ਉਹਨਾਂ ਨਾਲ ਗੱਲ ਕਰਨ ਦੇ ਹਾਲੇ। ਮੈਂ ਕਿਹਾ ਉਹਨਾਂ ਨੇ ਇਹੋ ਗੱਲ ਕਹਿਣੀ ਆ ਕਿ ਮੁੰਡੇ ਦਾ ਕੰਮ ਕਾਰ ਕੀ ਆ।
ਕੋਈ ਨਹੀਂ ਪੁੱਤ, ਆਪਾਂ ਨੂੰ ਕੁੜੀ ਖਾਨਦਾਨੀ ਚਾਹੀਦੀ ਆ, ਕਾਰੋਬਾਰ ਵੀ ਤੇਰਾ ਸੈੱਟ ਹੋ ਜਾਊਗਾ, ਮੈਂ ਕਰਵਾ ਦੂੰਗੀ, ਤੂੰ ਇਹ ਟੈਨਸ਼ਨ ਨਾ ਲੈ। ਪਰ ਮੈਨੂੰ ਕੁੜੀ ਵਿਖਾ ਦੀ, ਫੇਰ ਮੈਂ ਇਹਨਾਂ ਨੂੰ ਸਾਰਿਆਂ ਨੂੰ ਦੱਸੂ ਵੀ ਮੇਰੇ ਪੁੱਤ ਨੇ ਲੱਭੀ ਆ, ਇਸ ਤਰ੍ਹਾਂ ਦੀ ਆ।
ਠੀਕ ਹੈ, ਮੈਂ ਤੁਹਾਨੂੰ ਮਿਲਾ ਦੂੰਗਾ।
ਚਲੋ ਠੀਕ ਹੈ, ਮੈਂ ਚੱਲਿਆ ਹੁਣ, ਥੋੜ੍ਹਾ ਕੰਮ ਹੈ।
ਠੀਕ ਹੈ।
ਚਲੋ ਠੀਕ ਹੈ, ਉਹ ਭਾਜੀ ਨਾਲ ਹੁਣ ਗੱਲ ਚੇਤੇ ਨਾਲ ਕਰ ਲਿਓ।
ਕਰੂੰਗੀ ਪੁੱਤ, ਸ਼ਾਮਾਂ ਨੂੰ ਆਊਗਾ ਨਾ, ਫਿਰ ਮੈਂ ਉਹਦੇ ਨਾਲ ਸਾਰੀ ਗੱਲ ਕਰੂੰਗੀ।
ਹਾਂ, ਹੁਣ ਢਿੱਲ ਨਾ ਪਾ ਦਿਓ, ਹੁਣ ਕਰ ਲਿਓ ਗੱਲ।
ਤੂੰ ਤੂੰ ਟੈਨਸ਼ਨ ਨਾ ਲੈ, ਤੂੰ ਸਾਰੀ ਗੱਲ ਮੇਰੇ ਸਿਰ ਤੇ ਛੱਡ ਦੇ, ਮੈਂ ਆਪੇ ਕਰ ਲੂੰਗੀ। ਸਮਝਾ ਲੂੰ ਰਾਜੂ ਨੂੰ ਵੀ ਮੈਂ, ਮੇਰੇ ਤੋਂ ਬਾਹਰਾ ਨਹੀਂ ਗਾ ਉਹ।
ਠੀਕ ਠੀਕ ਹੈ।
ਹਾਏ ਹਾਏ, ਅੱਜ ਤਾਂ ਕਿਤੇ ਧੁੱਪ ਕਿੰਨੀ, ਪਰ ਇੰਨਾ ਕਿ ਹਵਾ ਲੱਗ ਚੱਲਣ ਡਈ ਆ। ਆ ਕਿਤੇ ਘਰ ਪ੍ਰਾਹੁਣੀ ਤੁਰੀ ਆਣ ਡਈ।
ਕਮਰਾ ਲੱਭਣਾ ਕਿਹੜਾ ਸੌਖਾ, ਸਿਖਰ ਦੁਪਹਿਰ ਲੱਗੀ ਆ, ਥੱਕ ਗਈ ਤੁਰ ਤੁਰ ਕੇ।
ਕਿਸੇ ਦਾ ਭੈਣੇ ਘਰ ਲੱਭਣ ਡਈ ਆ?
ਸਤਿ ਸ਼੍ਰੀ ਅਕਾਲ ਆਂਟੀ ਜੀ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ।
ਆਂਟੀ ਜੀ, ਮੈਂ ਨਾ ਇੱਥੇ ਨੌਕਰੀ ਕਰਦੀ ਆ ਤੇ ਮੈਨੂੰ ਕਿਸੇ ਨੇ ਦੱਸ ਪਾਈ ਸੀ ਕਿ ਨੌ ਨੰਬਰ ਗਲੀ 'ਚ ਇੱਥੇ ਸ਼ਾਇਦ ਅ, ਕੋਈ ਕਮਰਾ ਕਿਰਾਏ ਤੇ ਦੇ ਦੇਵੇ, ਤੇ ਮੈਨੂੰ ਕੋਈ ਦਿੰਦਾ ਕਿਰਾਏ ਤੇ ਮਕਾਨ? ਮਤਲਬ ਮੈਨੂੰ ਪੂਰਾ ਮਕਾਨ ਨਹੀਂ ਚਾਹੀਦਾ, ਬਸ ਇੱਕ ਕਮਰਾ ਚਾਹੀਦਾ ਵਾ।
ਕਮਰਾ ਇੱਕ ਮਿੰਟ, ਕਮਰਾ ਪਤਾ ਨਹੀਂ ਇੱਧਰ ਹੈਗਾ ਸੀ। ਇੱਧਰ ਗੋਲਡੀ ਦਾ ਕਮਰਾ ਵਿਹਲਾ ਸੀ, ਇੱਧਰ ਸੁਰਜੀਤ ਕੌਰ ਦਾ ਕਮਰਾ ਉਹਦਾ ਕੱਲ ਚੜ ਗਿਆ। ਨਹੀਂ ਠਹਿਰ, ਨਹੀਂ ਤੂੰ ਆ ਆ ਮੇਰੇ ਨਾਲ ਚੱਲ, ਆ ਜਾ ਆ ਜਾ। ਕਮਰਾ ਹੀ ਚਾਹੀਦਾ ਨਾ ਤੈਨੂੰ? ਪੂਰਾ ਪੋਰਸ਼ਨ ਤੇ ਨਹੀਂ ਨਾ ਚਾਹੀਦਾ?
ਹਾਂਜੀ ਆਂਟੀ। ਨਹੀਂ ਨਹੀਂ ਆਂਟੀ, ਮੈਂ ਪੂਰੇ ਪੋਰਸ਼ਨ ਦਾ ਕਿਰਾਇਆ ਨਹੀਂ ਭਰ ਸਕਦੀ।
ਅੱਛਾ, ਕੱਲਾ ਕਮਰਾ ਚਾਹੀਦਾ। ਚੱਲ ਆ ਜਾ ਆ ਜਾ, ਦੁਬਾਰਾ ਆ ਸਾਹਮਣਾ ਕਰ ਹੀ। ਆ ਜਾ ਆ ਜਾ ਆ ਜਾ, ਲੰਘ ਗਿਆ ਲੰਘ ਗਿਆ, ਆ ਜਾ ਆ ਜਾ। ਇੱਥੇ ਕਿਤੇ ਸਾਹਮਣੇ ਕਿਤੇ ਨੌਕਰੀ ਕਰਦੀ ਆ?
ਹਾਂਜੀ ਆਂਟੀ।
ਨੀ ਅਮਰਜੀਤ ਭੈਣੇ, ਆ ਜਾ ਆ ਜਾ, ਲੰਘ ਗਿਆ ਲੰਘ ਗਿਆ ਬੁੱਢੀ, ਆ ਜਾ, ਲੰਘ ਗਿਆ ਲੰਘ ਗਿਆ। ਹੁਣ ਤੇਰਾ ਅੱਗ ਲੱਗਣੀ ਆ, ਧੁੱਪ ਵੇ ਕਿੰਨੀ ਆ। ਨੀ ਅਮ ਹਾਂ, ਆ ਜਾ ਆ ਜਾ।
ਆਂਟੀ ਬਹੁਤ ਗਰਮੀ ਹੈ।
ਨੀ ਅਮਰਜੀਤ, ਨੀ ਭੈਣ ਅਮਰਜੀਤ,
ਹਾਂਜੀ ਭੈਣ ਜੀ।
ਲੈ ਆ ਜਾ ਆ ਜਾ ਆ ਜਾ ਜਾ। ਨੀ ਭੈਣ ਅਮਰਜੀਤ,
ਹਾਂਜੀ ਭੈਣ ਜੀ, ਆ ਜਾਓ, ਲੰਘਿਓ।
ਲੈ ਨੀ ਭੈਣਾ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ।
ਹਾਂ ਆ ਜਾ ਜਾ ਗੁੱਡੀ, ਲੰਘ ਗਿਆ ਲੰਘ ਗਿਆ ਲੰਘ ਗਿਆ।
ਆਹ ਕੁੜੀ ਕੌਣ ਹੈ ਬਾਊ?
ਉਹ ਦੱਸਦੀ ਤੈਨੂੰ, ਆ ਤੇ ਜਾ, ਇੱਧਰ ਆ, ਆ ਜਾ। ਵੋਟੀ ਕਿੱਥੇ ਈ? ਵਿਮਲ ਕਿੱਥੇ ਈ?
ਵਿਮਲ ਵੀ ਇੱਥੇ ਹੀ ਆ, ਆ ਜਾਂਦੀ। ਬਹਿ ਜਾਓ ਤੁਸੀਂ, ਬੈਠੋ।
ਆ ਆ ਆ ਜਾ ਆ ਜਾ, ਬਹਿ ਜਾ ਬਹਿ ਜਾ, ਲੰਘ ਗਿਆ। ਆ ਜਾ ਗੁੱਡੀ, ਆ ਜਾ ਆ ਜਾ, ਬਹਿ ਜਾ, ਆਪਣਾ ਘਰ ਹੀ ਆ, ਬਹਿ ਬਹਿ ਮੇਰੀ ਧੀ।
ਆ ਜਾ।
ਪਾਣੀ ਪੀਣਾ ਈ?
ਆਂਟੀ ਜੀ ਹਾਂਜੀ ਪੀਣਾ ਵਾ।
ਲੈ
ਕੋਈ ਗੱਲ ਨਹੀਂ, ਤੁਸੀਂ ਗੱਲ ਕਰ ਲਓ ਪਹਿਲੇ ਇਹਨਾਂ ਨਾਲ।
ਕੋਈ ਨੀ, ਗੱਲ ਕਰਦੀ ਆ। ਆ ਹੋਰ ਸੁਣਾ।
ਬਸ ਠੀਕ ਠਾਕ, ਤੁਸੀਂ ਆਪਣੀ ਸੁਣਾਓ। ਕਿੱਧਰ ਗੇੜਾ ਵੱਜਾ ਅੱਜ, ਕਿੱਧਰੋਂ ਆਏ ਤੁਸੀਂ?
ਆਏ ਬਸ ਠੀਕ। ਗੇੜਾ ਕਿੱਧਰ ਨਹੀਂ, ਉਹ ਨਾ ਸੁਰਜੀਤ ਕੌਰ ਦਾ ਮਕਾਨ ਕਿਰਾਏ ਤੇ ਨਹੀਂ ਸੀ ਚੜਨ ਡਿਆ, ਤੇ ਉਹਨੇ ਮੈਨੂੰ ਦੱਸਿਆ, ਤੇ ਵਿਚਾਰਾ ਨਾ ਕੋਈ ਲੰਘਿਆ ਜਾਣ ਡਿਆ ਸੀ ਪਰਸੋਂ ਚੌਥ ਦੀ ਗੱਲ ਈ, ਤੇ ਉਹ ਕਹਿੰਦਾ ਭੈਣ ਜੀ ਕੋਈ ਕਮਰਾ ਹੈਗਾ ਇੱਥੇ ਕਿਰਾਏ ਤੇ?
ਅੱਛਾ, ਠੀਕ ਹੈ,
ਮੈਂ ਕਿਹਾ ਕਮਰਾ ਨਹੀਂ ਪੁੱਤ, ਪੋਰਸ਼ਨ ਹੈਗਾ। ਉਹ ਦੇ ਕੇ ਆਏ ਤੇ ਪੁੱਛ ਕੇ ਆਈ ਵੀ ਚੰਗੇ ਆ ਕਿ ਰੋਟੀ ਪਾਣੀ ਖਾਣਾ ਤੇ ਦੱਸ ਮੈਨੂੰ, ਮੈਂ ਆਪਣੇ ਘਰੋਂ ਪ੍ਰਸ਼ਾਦਾ ਬਣਾ ਲਿਆਨੀ ਆ।
ਠੀਕ ਠੀਕ।
ਤੇ ਉਹ ਭੈਣਾ ਕਹਿੰਦਾ ਕਿ ਸੁਰਜੀਤ ਕੌਰ ਭੈਣ ਜੀ ਇੰਨੇ ਚੰਗੇ ਆ, ਕਹਿੰਦੇ ਪ੍ਰਸ਼ਾਦਾ ਤਾਂ ਉਹਨਾਂ ਛਕਾਤਾ, ਦੋ ਦਿਨ ਹੋ ਗਏ। ਅੱਛਾ ਹਾਂ, ਕੋਈ ਨਹੀਂ ਪਤਾ।
ਤੇ ਤੁਸੀਂ ਇਹ ਕੌਣ ਹੈ?
ਮੇਰੀ ਗੱਲ ਸੁਣ ਭੈਣੇ, ਤੂੰ ਆਪੀ ਤੇ ਮੈਨੂੰ ਕਹਿਣ ਡਈ ਸੀ ਕਿ ਗੁਜ਼ਾਰਾ ਨਹੀਂ ਹੁੰਦਾ।
ਉਹ ਤੇ ਗੱਲ ਤੇਰੀ ਠੀਕ, ਹੁੰਦਾ ਤੇ ਨਹੀਂ, ਭਾਵੇਂ ਇਹਦੇ ਡੈਡੀ ਦੀ ਪੈਨਸ਼ਨ ਆਉਂਦੀ ਆ, ਪਰ ਤੁਹਾਨੂੰ ਪਤਾ ਸਾਰਾ ਮੈਂ ਮੁੰਡੇ ਦੇ ਹੱਥ 'ਚ ਸਭ ਕੁਝ, ਮੈਂ ਕੁੜੀ ਨੂੰ ਵੀ ਦੇਣਾ, ਮੈਂ ਆਪਣਾ ਵੀ ਗੁਜ਼ਾਰਾ ਕਰਨਾ, ਮੈਂ ਕੁਛ ਖਾਣਾ ਪੀਣਾ ਵੀ ਆ, ਤੈਨੂੰ ਪਤਾ, ਕੱਪੜਾ ਲੱਤਾ ਪਾਉਣਾ, ਇੰਨੇ ਨਾਲ ਕਿੱਥੇ ਗੁਜ਼ਾਰਾ ਹੁੰਦਾ ਤੈਨੂੰ ਪਤਾ।
ਹਾਂ ਆਹੋ ਆਹੋ। ਕਿੱਥੇ ਭੈਣਾ, ਨਹੀਂ ਪੈਨਸ਼ਨਾਂ ਵਾਲੇ ਦਾ ਤਾਂ ਬੁਰਾ ਹਾਲ ਹੀ। ਮੇਰੀ ਗੱਲ ਤੈਨੂੰ ਮੈਂ ਉਦੋਂ ਕੰਦੀ ਸੀ ਕਿ ਨਾ ਪੈਨਸ਼ਨ ਪੁੱਤ ਨੂੰ ਫੜਾ, ਨਾ ਪੁੱਤ ਨੂੰ ਫੜਾ, ਤੇ ਪਰ ਤੂੰ ਮੰਨੀ ਕਿੱਥੇ?
ਬੁਰਾ ਹਾਲ।
ਉਦੋਂ ਤੇਰੀ ਨੂੰਹ ਨੇ ਮਿੱਠੀ ਬਣ ਕੇ ਤੇਰੇ ਕੋਲ ਪੈਨਸ਼ਨ ਲੈ ਲਈ ਹੈ, ਤੇ ਹੁਣ ਵੇਲਾ ਘੱਟੋ ਘੱਟ ਦਵਾਈ ਜੋਗੇ ਪੈਸੇ ਰੱਖ ਛੱਡਿਆ ਕਰ ਆਪਣੇ ਕੋਲ ਤੂੰ ਤਾਂ।
ਪਰ ਕੋਈ ਗੱਲ ਨਹੀਂ ਭੈਣ, ਕਿੱਥੇ ਰਹਿਣ ਦਿੰਦੇ ਆ, ਸਾਰੇ ਖੋਹ ਖਿੱਚ ਕੇ ਲੈ ਜਾਂਦੇ ਆ।
ਹਾਏ ਹਾਏ ਦੱਸ।
ਪਰ ਚੱਲ ਕੋਈ ਨਹੀਂ, ਉਹ ਤੂੰ ਛੱਡ, ਇਹਨੂੰ ਕੁੜੀ ਨੂੰ ਕਿੱਧਰ ਲੈ ਆਈ ਆ?
ਹਾਂ ਇਹ ਵੀ ਤੈਨੂੰ ਮੈਂ ਦੱਸਦੀ ਆ, ਮੈਂ ਤਾਂ ਤੇਰੇ ਪੈਸਿਆਂ ਦਾ ਜੁਗਾੜ ਲਾਣ ਆਈ ਆ, ਨਾਲੇ ਤੇਰੇ ਮਸਲੇ ਦਾ ਹੱਲ ਕਰਨ ਡਈ ਆ। ਮੇਰੀ ਗੱਲ ਸੁਣ, ਤੂੰ ਆਪ ਹੀ ਤੇ ਕੰਨੀ ਆ ਕਿ ਮੇਰੇ ਕੋਲ ਦੋ ਕਮਰੇ ਆ, ਆ ਬਾਕੀ ਪੂਰਾ ਘਰ ਤੇਰੀ ਨੂੰਹ ਨੇ ਮੱਲਿਆ ਆ। ਤੂੰ ਕੰਦੀ ਕਿ ਨਹੀਂ ਕੰਦੀ?
ਕਹਿੰਦੀ ਤੇ ਮੈਂ ਹੈਗੀ, ਪਰ
ਹੈ ਤੇ ਮੇਰੀ ਗੱਲ ਸੁਣ, ਗੱਲ ਸੁਣ, ਤੈਨੂੰ ਮੈਂ ਇੱਕ ਸਕੀਮ ਦੱਸਦੀ ਆ। ਰੁਪਈਆ ਪੰਜ ਹਜ਼ਾਰ ਜੇ ਮੰਨ ਲਾ ਤੇਰੇ ਤਲੀ ਤੇ ਆ ਜੇ, ਤੇ ਪੰਜ ਹਜ਼ਾਰ ਨਾਲ ਕਿੰਨਾ ਕੁਝ ਹੋਣਾ ਹੋਣਾ ਨਾ।
ਹੁੰਦਾ ਹੋਣਾ। ਪਰ
ਸੁਣ, ਗੱਲ ਇਹ ਆ ਕਿ ਤੇਰਾ ਸਮਾਨ ਤੇ ਇੱਕ ਕਮਰੇ 'ਚ ਪਿਆ ਰਹਿਣਾ ਆ, ਵਿੱਚ ਵਾਲਾ ਕਮਰਾ ਤੇ ਤੇਰਾ ਵਿਹਲਾ ਹੀ ਰਹਿੰਦਾ ਨਾ। ਤੂੰ ਇੰਜ ਕਰ ਭੈਣੇ, ਆ ਕੁੜੀ ਕਿਰਾਏ ਤੇ ਕਮਰਾ ਲੱਭਣ ਡਈ, ਕੱਲਾ ਕਮਰਾ ਪੋਰਸ਼ਨ ਨਹੀਂ ਓ। ਤੂੰ ਇਹਨੂੰ ਨਾ ਕਮਰਾ ਦੇ ਦੇ, ਨਾਲੇ ਪੁੰਨ ਤੇ ਨਾਲੇ ਫਲੀਆਂ। ਮੇਰੀ ਗੱਲ ਸੁਣ, ਇਸ ਤਰ੍ਹਾਂ ਕਰ ਲਾ, ਆ ਵਿਚਾਰੀ ਕੁੜੀ ਸ਼ਰੀਫ ਜੀ ਲੱਗਣ ਡਈ, ਵਿਚਾਰੀ ਘਰੋਂ ਦਾ ਲੱਭਣ ਡਈ, ਵੇਖ ਵੇਖ ਮਾਸੂਮ ਜੀ ਵਿਚਾਰੀ ਹੈ, ਧੁੱਪੇ ਵੇਖ ਕਿੱਦਾਂ ਵਿਰਕਦੀ ਫਿਰਦੀ ਸੀ।
ਉਹ ਤੇ ਤੇਰੀ ਭੈਣ ਜੀ ਗੱਲ ਠੀਕ ਆ।
ਹਾਂ
ਇੱਕ ਤੇ ਮੈਂ ਆਪਣੀ ਨੂੰਹ ਨੂੰ ਨਹੀਂ ਪੁੱਛਿਆ, ਤੈਨੂੰ ਪਤਾ ਉਹਦਾ ਸੁਭਾਅ ਕਿਸ ਤਰ੍ਹਾਂ ਦਾ।
ਹਾਂ
ਦੂਜੀ ਗੱਲ ਆ ਵੀ ਇਹਦਾ ਕੋਈ ਪਤਾ ਕੋਈ ਟਿਕਾਣਾ, ਇਹ ਇਕੱਲੀ ਨੇ ਰਹਿਣਾ ਵਾ।
ਹਾਏ ਹਾਏ, ਅੱਜ ਕੱਲ੍ਹ ਪਤਾ ਲਾਉਣ ਦੀ ਕਿਹੜੀ ਗੱਲ ਈ? ਅੱਜ ਕੱਲ੍ਹ ਆਧਾਰ ਕਾਰਡ ਵੇਖਾਂ, ਆਧਾਰ ਕਾਰਡਾਂ ਤੇ ਸਰਕਾਰ ਟੀਵੀ 'ਚ ਕਿੰਨਾ ਦੱਸਦੇ ਆ, ਆਧਾਰ ਕਾਰਡ ਲੈਣਾ ਜ਼ਰੂਰੀ ਆ, ਤੇ ਦੂਜਾ ਥਾਣੇ ਜਾ ਕੇ ਰਿਪੋਰਟ ਕਰਵਾਉਣੀ ਆ। ਤੈਨੂੰ ਤੇ ਸਗੋਂ ਗੱਲਾਂ ਦਾ ਪਤਾ ਹੋਣਾ ਚਾਹੀਦਾ, ਤੇ ਮੈਨੂੰ ਪਤਾ ਆ ਟੀਵੀ 'ਚ ਵੇਂਦੀ ਨਹੀਂ, ਤੈਨੂੰ ਮੈਂ ਤਦ ਹੀ ਕਹਿੰਦੀ ਆ, ਰਾਤੀ ਸਾਢੇ ਸੱਤ ਵਜੇ ਖਬਰਾਂ ਸੁਣਿਆ ਘਰ ਵਿੱਚ, ਉਹਦੇ 'ਚ ਸਾਰਾ ਦੱਸਿਆ, ਕੋਈ ਕਿਰਾਏਦਾਰ ਰੱਖਣਾ, ਕੋਈ ਜਗ੍ਹਾ ਜ਼ਮੀਨ ਕੁਝ ਵੀ ਲੈਣੀ, ਆਧਾਰ ਕਾਰਡ ਲਾਜ਼ਮੀ ਹੈਗਾ ਈ। ਤੇ ਤੂੰ ਦੇ ਦੇ, ਕਰ ਲਾ ਬਾਕੀ ਗੱਲ, ਮੰਨ ਜਾ, ਕੁਝ ਨਹੀਂ ਹੁੰਦਾ।
ਕੋਈ ਨਹੀਂ, ਮੈਂ ਦੇ ਤੇ ਦੇਨੀ, ਪਰ ਇਹਨੂੰ ਪੁੱਛ, ਤੇਰੇ ਤੂੰ ਇਕੱਲੀ ਆ, ਤੇਰੇ ਨਾਲ ਆ ਕੋਈ?
ਉਹ ਤੂੰ ਆਪ ਹੀ ਗੱਲ ਕਰ ਲਾ, ਮੈਂ ਵੀ ਇੱਥੋਂ ਕੀ ਇਹਨੂੰ ਮਿਲੀ ਸੀ। ਇੱਧਰ ਆ ਪੁੱਤ, ਇੱਧਰ ਆ, ਇੱਥੇ ਬਹਿ, ਵੇਖਾਂ ਵਿਚਾਰੀ ਗਰੀਬਣੀ ਜੀ।
ਆਂਟੀ ਜੀ, ਮੈਂ ਨਾ ਪਿੰਡ ਪੱਟੀ ਤੋਂ ਆਈ ਹਾਂ ਤੇ ਮੈਨੂੰ ਨਾ ਨੌਕਰੀ ਇੱਧਰ ਮਿਲ ਗਈ ਅੰਮ੍ਰਿਤਸਰ ਵੱਲ, ਤੇ ਇੱਥੇ ਸੈਲਰੀ ਥੋੜ੍ਹੀ ਜ਼ਿਆਦਾ ਸੀ, ਇਸ ਕਰਕੇ ਮੈਂ ਕਿਰਾਏ 'ਤੇ ਕਮਰਾ ਲੈਣਾ ਚਾਹੁੰਦੀ ਹਾਂ।
ਅੱਛਾ ਪੁੱਤ,
ਪੂਰਾ ਪੋਰਸ਼ਨ ਨਹੀਂ ਮੈਨੂੰ ਚਾਹੀਦਾ, ਬਸ ਇੱਕ ਕਮਰਾ।
ਮੇਰੀ ਗੱਲ ਸੁਣ,
ਤੂੰ ਪੁੱਤ ਇਕੱਲੀ ਆ? ਇਕੱਲੀ ਆ ਤੂੰ?
ਹਾਂਜੀ ਆਂਟੀ, ਮੈਂ ਇਕੱਲੀ ਨੇ ਰਹਿਣਾ।
ਕੋਈ ਨਹੀਂ ਪੁੱਤ, ਜੇ ਤੂੰ ਪੱਟੀ ਦੀ ਆ ਨਾ, ਉੱਥੇ ਤੇ ਮੇਰੀ ਭੈਣ ਆ, ਮੈਂ ਸਾਰਾ ਪਤਾ ਉਹਦੇ ਕੋਲ ਲੈ ਲੂੰ ਵੀ ਕਿਸ ਤਰ੍ਹਾਂ ਦਾ ਕੀ ਹਿਸਾਬ ਵਾ।
ਹਾਂਜੀ।
ਲੈ ਇਹਦਾ ਤੇਰਾ ਕੰਮ ਬਣ ਗਿਆ ਹੈ।
ਫਿਰ ਤੇ ਮੈਨੂੰ ਤੈਨੂੰ ਪੁੱਤ ਪੁੱਛਣ ਦੀ ਲੋੜ ਨਹੀਂ, ਤੇਰਾ ਆਪਣਾ ਹੀ ਘਰ ਆ। ਕੋਈ ਨਹੀਂ, ਨੂੰਹ ਨੂੰ ਮੈਂ ਆਪੇ ਸਾਂਭ ਲੂੰਗੀ।
ਆਂਟੀ ਜੀ, ਕਿਰਾਇਆ ਕਿੰਨਾ ਲਓਗੇ ਇੱਕ ਕਮਰੇ ਦਾ?
ਆਹੋ, ਕਿਰਾਏ ਦੀ ਗੱਲ ਕਰ ਲਾ, ਫੇਰ ਨਾ ਮੈਨੂੰ ਕਮੀ ਤੇਰੇ ਮੂੰਹ ਨੂੰ ਜਸਵੀਰ ਕੋਰੇ ਮੈਂ ਦਿੱਤਾ ਹੀ।
ਕਿਰਾਇਆ ਪੁੱਤ ਤੈਨੂੰ ਪਤਾ ਸ਼ਹਿਰਦਾਰੀ ਆ, ਕਿੰਨਾ ਖਰਚਾ ਵਾ, ਪੁੱਤ ਪੰਜ ਹਜ਼ਾਰ ਰੁਪਈਆ ਮੈਂ ਤੇਰੇ ਕੋਲ ਲਵਾਂਗੀ ਤੇ ਉਹ ਮੇਰੇ ਹੱਥ ਤੇ ਹੀ ਧਰਨਾ, ਨਾ ਮੇਰੀ ਕਿ ਨੂੰਹ ਦੇ ਹੱਥ ਤੇ ਧਰਨਾ।
ਆਹ ਗੱਲ ਸਹੀ ਕਹੀ। ਮੇਰੀ ਗੱਲ ਸੁਣੀ ਭੈਣੇ, ਦਾਲ ਫੁਲਕਾ ਤੇ ਬਣਿਆ ਹੁੰਦਾ ਈ ਨੀ, ਇੰਜ ਕਰ ਵਿਚਾਰੀ ਨੂੰ ਆ ਮਾਸਾ ਕੁ ਕੋਲੀ ਕ ਦਾਲ ਦੇ ਦਿਆ ਕਰ, ਨਾਲ ਦੋ ਰੋਟੀਆਂ ਦੇ ਦੇ, ਇਹ ਵਿਚਾਰੀ ਨੇ ਖਾਣੀਆਂ ਕਿਤੇ ਕਿੰਨੀ ਕਿੰਨੀ। ਇਹ ਵੀ ਬੀਬੀ ਭਲੇ ਦਾ ਹੀ ਕੰਮ ਹੋਣਾ ਈ।
ਕਿਉਂ ਨਹੀਂ ਪੁੱਤ, ਤੂੰ ਮੇਰੀ ਧੀਆਂ ਵਰਗੀ ਆ, ਤੂੰ ਫਿਕਰ ਨਾ ਕਰ, ਤੈਨੂੰ ਸਭ ਕੁਝ ਮਿਲੂਗਾ, ਤੈਨੂੰ ਰੋਟੀ ਪਾਣੀ ਮਿਲੂਗਾ, ਤੈਨੂੰ ਸਭ ਕੁਝ ਪੁੱਤ ਮਿਲੂ, ਰਹਿਣ ਨੂੰ ਮਿਲੂਗਾ, ਕੋਈ ਫਿਕਰ ਦੀ ਲੋੜ ਨਹੀਂ, ਮੈਂ ਤੇਰੀ ਮਾਵਾਂ ਵਰਗੀ ਪੁੱਤ।
ਲੈ ਜਦੋਂ ਮਾਂ ਹੀ ਕਹਿਤਾ ਤੇ ਸਾਰਾ ਕੁਝ ਵਿੱਚ ਹੀ।
ਆਂਟੀ ਜੀ, ਥੋੜਾ ਕਿਰਾਇਆ ਜ਼ਿਆਦਾ ਹੈ, ਮਤਲਬ ਮੈਂ ਤੇ ਇਕੱਲਾ ਕਮਰਾ ਹੀ ਲੈਣਾ ਹੈ ਨਾ, ਜੇ ਤੁਸੀਂ ਥੋੜਾ ਕਿਰਾਇਆ ਆਂਟੀ ਘੱਟ ਕਰ ਦੋ ਤੇ ਪੰਜ ਹਜ਼ਾਰ ਤੇ ਬਹੁਤ ਜ਼ਿਆਦਾ ਹੈ।
ਪਰ ਪੁੱਤ ਪੰਜ ਹਜ਼ਾਰ ਤੇ ਜ਼ਿਆਦਾ, ਤੇ ਰੋਟੀ ਪਾਣੀ ਤੇ ਸਾਰਾ ਤੈਨੂੰ ਮੈਂ ਦੇਣਾ, ਉਹ ਤੇ ਤੇਰਾ ਖਰਚਾ ਹੀ ਨਹੀਂ।
ਲੈ ਹਾਂ ਸ- ਮੇਰੀ ਗ- ਗੱਲ ਸੁਣ ਪੁੱਤ, ਮਸ਼ੀਨ ਇਹਨਾਂ ਦੀ ਬਾਹਰ ਹੀ ਲੱਗੀ ਆ, ਉੱਥੇ ਫੜਿਆ ਸੂਟ ਤੇ ਮਸ਼ੀਨ 'ਚ ਸੁੱਟਤਾ, ਨਾਲ ਹੀ ਧੁੱਪ ਜਾਇਆ ਕਰਨਾ ਪੁੱਤ।
ਪਾਣੀ ਧਾਣੀ ਵਰਤੇਂਗੀ, ਸਭ ਕੁਝ ਵਰਤੇਂਗੀ, ਰੋਟੀ ਪਾਣੀ ਫ੍ਰੀ ਤੇਰਾ।
ਵੇਖ ਇੰਨੀਆਂ ਸਹੂਲਤਾਂ ਤੈਨੂੰ ਦੇਣ ਡਏ ਆ। ਮੇਰੀ ਗੱਲ ਸੁਣ ਭੈਣੇ, ਰਹਿ ਗਈ ਗੱਲ ਇਹਦੇ ਵਿਚਾਰੀ ਦੀ ਹੈ, ਇੱਕ ਸੂਟ ਹੋਇਆ ਕਰਨਾ ਆ। ਭੈਣ ਪਤਾ ਕਿੰਨੀ ਚੰਗੀ ਆ, ਤੂੰ ਇਹਦੇ ਨਾਲ ਬਸ ਖੁਸ਼ ਰਹਿ, ਇਹਨੇ ਵੇਖੀ ਰੋਟੀ ਪਾਣੀ ਕੱਪੜਾ ਲੀੜਾ ਸਾਰਾ ਤੇਰਾ ਧੋ ਦਿਆ ਕਰਨਾ, ਪ੍ਰੈਸ ਤੂੰ ਆਪਿਆ ਕਰ ਲੈ, ਤੈਨੂੰ ਬਿਲਕੁਲ ਇਹ ਨਹੀਂ ਲੱਗਣਾ ਕਿ ਤੇਰੇ ਮਲ ਮਕਾਨ, ਤੈਨੂੰ ਆਪਣੀ ਮਾਂ ਲੱਗਣੀ ਓ ਪੁੱਤ।
ਆਂਟੀ ਜੀ, ਗੱਲ ਉਹ ਨਹੀਂ ਆ, ਗੱਲ ਪਤਾ ਕੀ ਆ, ਮੇਰੀ ਪਿੱਛੇ ਮਾਂ ਤੇ ਇੱਕ ਭਰਾ ਆ, ਮੇਰੇ ਪਾਪਾ ਨਹੀਂ ਹੈਗੇ, ਇਸ ਕਰਕੇ ਸਾਰਾ ਘਰ ਦਾ ਖਰਚਾ ਮੇਰੇ ਸਿਰ ਆ ਤੇ ਮੈਂ ਪਿੱਛੇ ਪੈਸੇ ਭੇਜਣੇ ਹੁੰਦੇ ਆਂਟੀ ਜੀ, ਆਹ ਚੱਕਰ ਆ। ਮੈਂ ਚਾਹੁੰਦੀ ਸੀ ਇੱਥੇ ਘੱਟ ਤੋਂ ਘੱਟ ਕਿਰਾਇਆ ਹੁੰਦਾ।
ਚੱਲ ਪੁੱਤ ਤੇਰੀ ਗੱਲ ਇਹ ਵੀ ਮੈਂ ਸਮਝਦੀ, ਪਰ ਤੈਨੂੰ ਹੋਰ ਕਿਸੇ ਚੀਜ਼ ਦੀ ਤਾਂ ਟੈਨਸ਼ਨ ਨਹੀਂ ਨਾ। ਕੋਈ ਗੱਲ ਨਹੀਂ, ਉਹ ਵੀ ਮੈਂ ਕਰ ਲੂੰਗੀ, ਥੋੜਾ ਬਹੁਤਾ ਵਾਧਾ ਘਾਟਾ ਕਰਨੀ, ਕੋਈ ਨਹੀਂ ਪੁੱਤ ਤੂੰ ਰਹਿ ਸਕਦੀ, ਕੋਈ ਗੱਲ ਨੀ, ਮੈਨੂੰ ਤੇਰੇ ਤੇ ਯਕੀਨ ਹੈ।
ਠੀਕ ਆਂਟੀ।
ਤੇ ਵਿਖਾ ਦੇ ਫਿਰ ਕਮਰਾ ਨੂੰ।
ਤੇ ਪੁੱਤ ਕੋ ਐਡਵਾਂਸ ਪਹਿਲਾਂ ਦੇਵੇਂਗੀ ਤੇ ਨਾਲੇ ਮੈਨੂੰ ਆਪਣਾ ਆਧਾਰ ਕਾਰਡ ਦੇ, ਗੱਲਾਂ ਦੋ।
ਆਂਟੀ, ਮੈਂ ਆਧਾਰ ਕਾਰਡ ਤੁਹਾਨੂੰ ਦੇ ਦਿੰਨੀ, ਤੁਸੀਂ ਮੈਨੂੰ ਕਮਰਾ ਦਿਖਾ ਦਿਓ।
ਹਾਂ ਠੀਕ ਹੈ, ਤੁਹਾਨੂੰ ਮੈਂ ਕਮਰਾ ਵਿਖਾ।
ਚੱਲ ਜਾ ਵਿਖਾ ਕੇ ਲੈ ਕੇ ਆ ਕਮਰਾ ਜਾ। ਚੱਲ ਧੀ ਧਿਆਣੀ ਦਾ ਵਿਚਾਰੇ ਦਾ ਕੰਮ ਬਣ ਗਿਆ, ਐਵੇਂ ਵਿਚਾਰੀ ਧੁੱਪੇ ਪਤਾ ਨਹੀਂ ਕਦੋਂ ਦੀ ਫਿਰਨ ਡਈ ਸੀ। ਚੱਲ ਬਾਬਾ ਭਲਾ ਕਰੀ ਸਭ ਦਾ।
ਚੱਲ ਆ ਜਾ ਪੁੱਤ, ਤੈਨੂੰ ਮੈਂ ਆਪਣਾ ਤੇਰਾ ਕਮਰਾ ਵਿਖਾਵਾਂ। ਆ ਵੇਖ ਪੁੱਤ, ਆ ਹੀ ਤੇਰਾ ਕਮਰਾ, ਇੱਥੇ ਤੂੰ ਰਹਿ ਸਕਦੀ ਰਮਾਨ ਨਾਲ। ਦੂਜੀ ਪੁੱਤ ਗੱਲ ਇੱਕ ਇਹ ਆ, ਫਾਲਤੂ ਬੱਤੀ ਨਹੀਂ ਜਗਾਉਣੀ
ਠੀਕ ਹੈ ਆਂਟੀ ਜੀ, ਨਹੀਂ ਜਗਾਉਂਦੀ।
ਨਾ, ਫਾਲਤੂ ਪਾਣੀ ਡੋਲਣਾ, ਸੋਚ ਸਮਝ ਕੇ ਚੱਲਣਾ।
ਮੰਮੀ ਜੀ, ਇਹ ਕੌਣ ਆ?
ਪੁੱਤ ਤੈਨੂੰ ਵਿਮਲ ਦੱਸਦੀ ਆ ਮੈਂ, ਚੱਲ ਤੂੰ
ਸਤਿ ਸ਼੍ਰੀ ਅਕਾਲ ਦੀਦੀ।
ਸਤਿ ਸ਼੍ਰੀ ਅਕਾਲ ਮੰਮੀ, ਇੱਕ ਮਿੰਟ ਮੇਰੀ ਨਾ ਗੱਲ ਸੁਣੋ ਆਣ ਕੇ।
ਚੱਲ, ਨਾਲੇ ਚਾਹ ਕੱਪ ਬਣਾ, ਨਾਲੇ ਪੁੱਤ ਮੈਂ ਤੁਰੀ ਆਉਣੀ ਆ, ਨਿਆਣੀ ਕਿੱਡੀ ਦੂਰੋਂ ਆਈ, ਨਾਲੇ ਪਾਣੀ ਘੁੱਟ ਪਿਆ।
ਚਾਹ
ਚੱਲ ਮੈਂ ਆਈ।
ਤੇਰੀ ਮੇਰੀ ਮੰਮੀ ਗੱਲ ਸੁਣੋ, ਚਾਹ ਮੈਂ ਬਣਾ ਦੇਣੀ ਤੁਹਾਨੂੰ, ਆ ਜਾਓ ਇੱਧਰ।
ਚਲੋ
ਆਂਟੀ ਜੀ, ਆਂਟੀ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਮੈਨੂੰ ਰੂਮ ਕਿਰਾਏ ਤੇ ਦੇ ਦਿੱਤਾ।
ਕੋਈ ਨਹੀਂ ਪੁੱਤ, ਤੂੰ ਮੇਰੀ ਧੀ ਆ ਵਰਗੀ। ਕੋਈ ਨਹੀਂ, ਤੂੰ ਮੇਰੀ ਧੀ ਆ, ਬਹਿ ਜਾ, ਤੂੰ ਫਿਕਰ ਨਾ ਕਰ, ਉਹਨੂੰ ਮੈਂ ਆਪੇ ਸਾਂਭ ਲੂੰਗੀ। ਕੋਈ ਗੱਲ ਨਹੀਂ, ਦਿਲ ਦੀ ਨਹੀਂ ਮਾੜੀ, ਉੱਤੋਂ ਉੱਤੋਂ ਕਰਦੀ ਆ ਫਿਰ।
ਕੀ ਦੱਸਾਂ ਆਂਟੀ ਜੀ, ਰੂਮ ਤੇ ਤੁਸੀਂ ਦੇ ਦਿੱਤਾ ਪਰ ਕਿਰਾਇਆ ਬਹੁਤ ਜ਼ਿਆਦਾ ਹੈ। ਪੰਜ ਹਜ਼ਾਰ ਰੁਪਈਆ ਮੈਂ ਇੱਥੇ ਹੀ ਦੇ ਦਿੱਤਾ ਤੇ ਮੈਂ ਘਰੇ ਕੀ ਭੇਜੂੰਗੀ ਤੇ ਆਪਣੇ ਕੋਲ ਕੀ ਰੱਖੂੰਗੀ? ਕਿਰਾਇਆ ਬਹੁਤ ਆ। ਚੱਲ ਕੋਈ ਨਹੀਂ ਮਨਾ, ਹੌਲੀ ਹੌਲੀ ਇਹਨਾਂ ਦੇ ਦਿਲਾਂ 'ਚ ਘਰ ਕਰ। ਆਂਟੀ ਨੂੰ ਸਮਝਾਉਂਗੀ ਕਿ ਆਂਟੀ ਤੁਸੀਂ ਘੱਟ ਕਿਰਾਇਆ ਲੈ ਲਿਆ ਕਰੋ, ਆਪੇ ਆਪੇ ਮੰਨ ਜਾਣਗੇ ਹੌਲੀ ਹੌਲੀ। ਮੈਂ ਇਹਨਾਂ ਨਾਲ ਪਿਆਰ ਹੀ ਇੰਨਾ ਕਰਨਾ ਵਾ।
ਮੰਮੀ ਜੀ, ਆ ਕੌਣ ਆ ਕੁੜੀ?
ਪੁੱਤ ਤੈਨੂੰ ਪਹਿਲਾਂ ਮੈਂ ਆਖਿਆ ਪਾਣੀ ਲਿਆ, ਚਾਹ ਲਿਆ, ਫੇਰ ਸਵਾਲ ਪੁੱਛੀ ਦੀ ਆ ਪੁੱਤ।
ਮੰਮੀ ਜੀ, ਚਾਹ ਪਾਣੀ ਵੀ ਲਿਆ ਦਿੰਨੀ ਆ, ਪਹਿਲੇ ਮੈਨੂੰ ਦੱਸੋ ਵੀ ਇਹ ਹੈਗੀ ਕੌਣ ਆ?
ਜਾ ਜਾ ਕੇ ਚਾਹ ਲਿਆ ਬਣਾ ਕੇ।
ਕੋਈ ਰਿਸ਼ਤੇਦਾਰ ਆ, ਕੋਈ ਭੈਣ ਭਰਾ, ਕੌਣ ਆ? ਮੈਨੂੰ ਵੀ ਪਤਾ ਹੋਵੇ ਕਿ ਸਾਡੇ ਘਰ ਕੋਈ ਆਇਆ ਤਾਂ ਕੌਣ ਆ ਉਹ।
ਭੈਣ ਇਹ ਆਪਣੀ ਕਿਰਾਏਦਾਰਨੀ, ਇਹਨੇ ਕਿਰਾਏ ਤੇ ਮਕਾਨ ਲੈਣਾ।
ਕਿਰਾਏਦਾਰਨੀ? ਉਹ ਕਿਹਨੂੰ ਪੁੱਛ ਕੇ ਰੱਖਿਆ ਤੁਸੀਂ ਕਿਰਾਏਦਾਰਨੀ?
ਪੁੱਛਣਾ ਕਿਹਨੂੰ ਸੀ, ਮੇਰਾ ਵੀ ਘਰ ਆ, ਤੇਰਾ ਸਮਾਨ ਕਮਰੇ ਐ ਚ ਪਿਆ, ਉਹ ਕਮਰਾ ਵਿਹਲਾ ਸੀ, ਤੇ ਮੈਂ ਸੋਚਿਆ ਚੱਲ ਕਿਰਾਏ ਤੇ ਦੇ ਦਈਏ, ਨਾਲੇ ਰੌਣਕ ਲੱਗੀ ਰੂ, ਨਾਲੇ ਕੁੜੀ ਦਾ ਸਹਾਰਾ ਬਣ ਜੂ।
ਮੰਮੀ, ਅੱਜ ਕੱਲ ਤੁਸੀਂ ਜ਼ਿਆਦਾ ਹੀ ਸੋਚਣ ਲੱਗ ਪਏ ਹੋ ਕੁਛ। ਨਾ ਕਿਸੇ ਨੂੰ ਪੁੱਛਦੇ ਹੋ ਨਾ ਕੁਛ। ਮੈਨੂੰ ਨਹੀਂ ਪੁੱਛਣਾ, ਘੱਟੋ ਘੱਟ ਆਪਣੇ ਮੁੰਡੇ ਨੂੰ ਤੇ ਪੁੱਛ ਲੈਂਦੇ ਵੀ ਅਸੀਂ ਕਿਰਾਏ ਤੇ ਇੱਕ ਮਕਾਨ ਦੇਣਾ ਨਹੀਂ ਦੇਣਾ।
ਤੇ ਕੋਈ ਨਹੀਂ ਮੈਂ
ਐਦਾਂ ਹੀ ਅਣਜਾਣ ਕੁੜੀ ਲਿਆ ਕੇ ਤੁਸੀਂ ਇੱਥੇ ਸਾਹਮਣੇ ਵਾੜ ਲਈ, ਸੌ ਘਰਾਂ ਦੇ ਪਰਦੇ ਹੁੰਦੇ ਆ।
ਕੋਈ ਨਹੀਂ ਮੈਂ ਵੱਡੀ ਘਰ 'ਚ ਮੈਂ ਵੀ ਫੈਸਲਾ ਲੈ ਸਕਦੀ ਹਾਂ।
ਮੰਮੀ, ਫੈਸਲੇ ਲੈ ਸਕਦੇ ਹੋ ਤੁਸੀਂ, ਅਸੀਂ ਤੁਹਾਨੂੰ ਇਹ ਨਹੀਂ ਕਿਹਾ ਤੁਸੀਂ ਫੈਸਲੇ ਲੈ, ਪਰ ਘੱਟੋ ਘੱਟ ਸਾਨੂੰ ਕੁਝ ਦੱਸੋ ਤੇ ਸਹੀ, ਕੋਈ ਸਲਾਹ ਤੇ ਕਰੋ ਕਿ ਮੈਂ ਕੁੜੀ ਨੂੰ ਕਮਰਾ ਦਵਾਂ ਨਾ ਦਵਾਂ। ਇੱਕੋ ਤੇ ਕਮਰਾ ਵਾ ਵਿਹਲਾ, ਕੋਈ ਰਿਸ਼ਤੇਦਾਰ ਭੈਣ ਭਰਾ ਹੋਵੇ ਉੱਥੇ ਹੀ ਰੱਖੀਦਾ ਵਾ ਨਾ, ਤੁਹਾਨੂੰ ਪਤਾ ਹੀ ਆ।
ਪਰ ਉਹ ਤੇ ਪੁੱਤ ਤੇਰੀ ਗੱਲ ਠੀਕ ਆ, ਰਿਸ਼ਤੇਦਾਰਾਂ ਘਰ ਆਣ ਕੇ ਘਰ ਪਾ ਲੈਣਾ, ਤੁਸੀਂ ਆਪਣੇ ਵੀ ਕਮਰੇ 'ਚ ਰੱਖ ਸਕਦੇ ਜੇ, ਰਾਤ ਰਹਿ ਸਕਦਾ ਬੰਦਾ। ਕੋਈ ਨਹੀਂ ਪੁੱਤ, ਹੁਣ ਮੈਂ ਜੇ ਦੇ ਹੀ ਦਿੱਤਾ ਵਾ ਤੇ ਤੂੰ ਵੀ ਇਹਨੂੰ ਚਾਹ ਪਾਣੀ ਨਿਆਣੀ ਨੂੰ ਪਿਆ, ਕੋਈ ਗੱਲ ਨਹੀਂ, ਕਿਸੇ ਦੀ ਮਦਦ ਕਰਨੀ ਕੋਈ ਮਾੜੀ ਗੱਲ ਨਹੀਂ।
ਮਦਦ ਮੰਮੀ ਦੋ ਚਾਰ ਦਿਨ ਦੀ ਹੁੰਦੀ ਆ, ਅਸੀਂ ਕਰ ਦਿੰਨੇ ਆ। ਤੁਸੀਂ ਤਾਂ ਉਹਨੂੰ ਪੱਕਾ ਕਮਰਾ ਦੇਣ ਡਏ ਜੇ, ਇੱਥੇ ਰਹੀ ਜਾ। ਕੀ ਪਤਾ ਨਾਲੇ ਕਿੱਦਾਂ ਦੀ ਕਿੱਦਾਂ ਦੀ ਨਹੀਂ, ਸਾਰੀ ਫੈਮਿਲੀ ਦੇ ਵਿੱਚ ਕੋਈ ਬਗਾਨਾ ਬੰਦਾ ਰੱਖਿਆ ਜਾਂਦਾ ਵਾ ਇਦਾਂ?
ਨਹੀਂ, ਉਹ ਮੇਰੇ ਭੈਣ ਦੇ ਪਿੰਡ ਦੀ ਆ। ਬਾਕੀ ਰਹੀ ਗੱਲ ਰਹਿਣ ਦੀ, ਉਹਨੇ ਮੁਫਤ ਨਹੀਂ ਰਹਿਣਾ, ਉਹ ਕਿਰਾਏ ਦੇ ਨਹੀਂ, ਕਿਰਾਇਆ ਦੇ ਕੇ ਰਹੂਗੀ।
ਤੇ ਮਾਤਾ ਕਿੰਨਾ ਕਿਰਾਇਆ ਕਿਹਾ ਜੇ ਉਹਨੂੰ?
ਨਹੀਂ ਵਿਚਾਰੀ ਉਹ ਗਰੀਬ ਜੇ ਹੈਗੇ, ਦੋ ਤਿੰਨ ਹਜ਼ਾਰ ਆਂਦੀ ਆ, ਚੱਲ ਕੋਈ ਗੱਲ ਨਹੀਂ।
ਦੋ ਤਿੰਨ ਹਜ਼ਾਰ ਰੁਪਈਆ? ਮੰਮੀ, ਅੱਜ ਕੱਲ ਕੀ ਹੁੰਦਾ ਵਾ ਦੋ ਤਿੰਨ ਹਜ਼ਾਰ ਰੁਪਈਆ?
ਉਹ ਕੋਈ ਗੱਲ ਨਹੀਂ, ਦੋ ਤਿੰਨ ਤੇ ਬੜਾ ਕੁਛ ਆ ਜਾਂਦਾ ਪੁੱਤ, ਕੋਈ ਗੱਲ ਨਹੀਂ, ਮਦਦ ਕਰਨੀ ਕੋਈ ਮਾੜੀ ਗੱਲ ਨਹੀਂ, ਤੂੰ ਨਾਰਾਜ਼ ਨਾ ਹੋ, ਦੋ ਤਿੰਨ ਵੀ ਬਹੁਤ ਆ, ਕੋਈ ਗੱਲ ਨਹੀਂ।
ਤੁਸੀਂ ਆਪਣੀ ਮਰਜ਼ੀ ਕਰਨੀ ਆ, ਠੀਕ ਆ, ਰੱਖਣਾ ਵਾ ਉਹਨੂੰ, ਕੋਈ ਗੱਲ ਨਹੀਂ, ਆਉਂਦਾ ਤੁਹਾਡਾ ਮੁੰਡਾ ਤੇ ਵੇਖ ਲਿਓ ਫਿਰ।
ਕੋਈ ਗੱਲ ਨਹੀਂ, ਮੈਂ ਆਪੇ ਕਰ ਲੂੰਗੀ, ਤੂੰ ਬੁੜਬੁੜ ਕਰਨਾ ਕਰੀ ਜਾ। ਹੁਣ ਜਦੋਂ ਮੈਨੂੰ ਨਿਆਣੀ ਨੂੰ ਲੈ ਹੀ ਆਈ ਆ, ਮੈਂ ਬੇਜ਼ਬਾਨੀ ਨਹੀਂ ਆ, ਉਹਨੇ ਆਖਣਾ ਲੈ ਆਂਟੀ ਦੀ ਇੰਨੀ ਕੀ ਘਰ ਚ ਵਾ।
ਇਹਨੂੰ ਮੈਂ ਕਿਤੇ ਦੱਸਣਾ ਵਾ, ਮੈਂ ਆਖਿਆ ਦੋ ਤਿੰਨ ਹਜ਼ਾਰ ਮੇਰੇ ਹੱਥ 'ਚ ਆਉਣਾ, ਪੰਜ ਹਜ਼ਾਰ ਰਮਾਨ ਨਾਲ ਨਾਲੇ ਮੈਂ ਜੇਬ 'ਚ ਪਾਉਂ, ਕੁਛ ਮੈਂ ਆਪਣੀ ਧੀ ਨੂੰ ਦੇ ਕੇ ਆਇਆ ਕਰੂੰ, ਮੈਨੂੰ ਤੇ ਲੱਗ ਜਾਣੀਆਂ ਮੌਜਾਂ। ਇਹ ਮੈਨੂੰ ਕੀ ਦੇਣ ਡਏ ਆ? ਸਗੋਂ ਜਿਹੜੀ ਮੇਰੀ ਪੈਨਸ਼ਨ ਉਹ ਵੀ ਇਹ ਰੱਖ ਲੈਂਦੇ ਆ, ਮੇਰੇ ਤੇ ਪੱਲੇ ਕੱਖ ਨਹੀਂ ਪਾਉਂਦੇ। ਹੁਣ ਵੇਖਿਆ ਕਿ ਤਰ੍ਹਾਂ ਬੁੜ ਬੁੜ ਕਰਦੀ ਵੀ ਮਾਤਾ ਨੇ ਕਿਰਾਏ ਤੇ ਕਮਰਾ ਦੇਤਾ, ਮੈਂ ਤੇ ਦਊਂ, ਘਰ ਤੇ ਮੇਰਾ ਹੀ ਆ।